ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗਉੜੀ 52 ਅੱਖਰੀ, ਮਹਲਾ ਪੰਜਵਾਂ। ਪੌੜੀ। ਢੱਡਾ ਢੂੰਡਤ ਕੈ ਫਿਰੋ ਢੂੰਡਨੀਐ ਮਨ ਮਾਹੇ। ਸੰਗ ਤੁਹਾਰੈ ਪ੍ਰਭ ਬਸੈ ਬਨ ਬਨ ਕਹਾ ਫਿਰਾਏ। ਢੇਰੀ ਢਾਵੋ ਸਾਧ ਸੰਗ ਅਬੁੱਧ ਵਿਕਰਾਲ। ਸੁਖ ਪਾਵੋ ਸਹਿਜੇ ਬਸੋ ਦਰਸ਼ਨ ਦੇਖ ਨਿਹਾਲ। ਢੇਰੀ ਜਾਮੈ ਜਮ ਮਰੈ ਗਰਭ ਜੋਨ ਦੁਖ ਪਾਏ। ਮੋਹ ਮਗਨ ਲਪਟਤ ਰਹੈ ਹਉ ਹਉ ਆਵੈ ਜਾਏ। ਢਹਿਤ ਢਹਿਤ ਅਬ ਢਹਿ ਪਰੇ ਸਾਧ ਜਨਾ ਸ਼ਰਣਾਏ। ਦੁਖ ਕੇ ਫਾਹੇ ਕਾਟਿਆ ਨਾਨਕ ਲੀਏ ਸਮਾਏ। ਢੱਡਾ, ਹੇ ਭਾਈ, ਤੂੰ ਕਿੱਥੇ ਢੂੰਡਦਾ ਫਿਰ ਰਿਹਾ ਹੈ? ਇਸ ਮਨ ਵਿੱਚ ਤੂੰ ਪ੍ਰਭੂ ਨੂੰ ਢੂੰਡ ਲੈ। ਪ੍ਰਭੂ ਤੇਰੇ ਨਾਲ ਵਸ ਰਿਹਾ ਹੈ। ਤੂੰ ਜੰਗਲ ਜੰਗਲ ਕਿੱਥੇ ਭਾਲਦਾ ਫਿਰ ਰਿਹਾ ਹੈ? ਸਾਧੂਆਂ ਦੀ ਸੰਗਤ ਵਿੱਚ ਭਿਆਨਕ ਹੰਕਾਰ ਦੀ ਢੇਰੀ ਨੂੰ ਢਾਹ ਦਿਓ। ਇਸ ਤਰ੍ਹਾਂ ਤੂੰ ਸੁਖ ਪਾ ਕੇ ਆਤਮਿਕ ਅਡੋਲਤਾ ਵਿੱਚ ਵਸਿਆ ਰਹੇਂਗਾ ਅਤੇ ਪ੍ਰਭੂ ਦੇ ਦਰਸ਼ਨ ਦੀਦਾਰ ਕਰਕੇ ਨਿਹਾਲ ਹੋ ਜਾਏਗਾ। ਜਿਸ ਦੇ ਅੰਦਰ ਹੰਕਾਰ ਦੀ ਢੇਰੀ ਬਣੀ ਰਹਿੰਦੀ ਹੈ, ਉਹ ਜੰਮਦਾ ਮਰਦਾ ਰਹਿੰਦਾ ਹੈ ਤੇ ਜੂਨਾਂ ਦੇ ਗੇੜ ਵਿੱਚ ਦੁੱਖ ਭੋਗਦਾ ਰਹਿੰਦਾ ਹੈ। ਜੋ ਮੋਹ ਵਿੱਚ ਮਸਤ ਹੋ ਜਾਂਦੇ ਹਨ, ਉਹ ਹੰਕਾਰ ਦੇ ਕਾਰਨ ਆਉਂਦੇ ਜਾਂਦੇ ਰਹਿੰਦੇ ਹਨ। ਡਿੱਗਦੇ ਡਿੱਗਦੇ ਜੋ ਮਨੁੱਖ ਹੁਣ ਸਾਧ ਜਨਾਂ ਦੀ ਸ਼ਰਨ ਆ ਪੈਂਦੇ ਹਨ, ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਉਹਨਾਂ ਦੇ ਦੁੱਖਾਂ ਦੀ ਫਾਹੀ ਕੱਟ ਜਾਂਦੀ ਹੈ ਅਤੇ ਉਹ ਪ੍ਰਭੂ ਵਿੱਚ ਲੀਨ ਹੋ ਜਾਂਦੇ ਹਨ। ਸ਼ਲੋਕ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ। ਨਾ ਹੋਉਣਾ ਤੂੰ ਨਹਿਰ ਛੁਟੇ ਨਿਕਟ ਨਾ ਜਾਇਓ ਦੂਤ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਧਰਮਰਾਜ ਆਖਦਾ ਹੈ, ਹੇ ਮੇਰੇ ਦੂਤੋ, ਜਿੱਥੇ ਸਾਧੂ ਹਰ ਰੋਜ਼ ਪਰਮਾਤਮਾ ਦਾ ਭਜਨ ਕੀਰਤਨ ਕਰਦੇ ਹਨ, ਤੁਸੀਂ ਉਸ ਥਾਂ ਦੇ ਨੇੜੇ ਨਾ ਜਾਣਾ, ਨਹੀਂ ਤਾਂ ਮੇਰਾ ਅਤੇ ਤੁਹਾਡਾ ਛੁਟਕਾਰਾ ਜਾਂ ਬਚਾਓ ਨਹੀਂ ਹੋ ਸਕਦਾ। ਪੌੜੀ।
ਣਾਣਾ ਰਣ ਤੇ ਸੀਜੀਐ ਆਤਮ ਜੀਤੈ ਕੋਏ। ਹਉਮੈ ਅੰਨ ਸਿਉ ਲਰ ਮਰੈ ਸੋ ਸੋ ਬਾਧੂ ਹੋਏ। ਮਣੀ ਮਿਟਾਏ ਜੀਵਤ ਮਰੈ ਗੁਰ ਪੂਰੇ ਉਪਦੇਸ਼। ਮਨੁਆ ਜੀਤੈ ਹਰ ਮਿਲੈ ਤੇ ਸੂਰਤਨ ਵੇਸ਼। ਨਾ ਕੋ ਜਾਣੈ ਆਪਣੋ ਏਕੇ ਟੇਕ ਆਧਾਰ। ਰੈਣ ਦਿਨਸ ਸਿਮਰਤ ਰਹੈ ਸੋ ਪ੍ਰਭ ਪੁਰਖ ਅਪਾਰ। ਰੇਣ ਸਗਲ ਈਆ ਮਨ ਕਰੈ ਏਉ ਕਰਮ ਕਮਾਏ। ਹੁਕਮੈ ਬੂਝੈ ਸਦਾ ਸੁਖ ਨਾਨਕ ਲਿਖਿਆ ਪਾਏ।
ਅਣਾਣਾ ਜੋ ਕੋਈ ਆਪਣੇ ਆਪ ਨੂੰ ਜਿੱਤ ਲੈਂਦਾ ਹੈ, ਉਹੀ ਮਨੁੱਖ ਜਗਤ ਰਣ ਭੂਮੀ ਵਿੱਚ ਕਾਮਯਾਬੀ ਹਾਸਲ ਕਰਦਾ ਹੈ। ਜਿਹੜਾ ਬੰਦਾ ਹੰਕਾਰ ਅਤੇ ਮੋਹ ਮਾਇਆ ਵੱਲੋਂ ਲੜ ਮਰਦਾ ਹੈ, ਉਹੀ ਲੋਕ ਪਰਲੋਕ ਵਿੱਚ ਸ਼ੋਭਾ ਦਾ ਹੱਕਦਾਰ ਬਣਦਾ ਹੈ। ਉਹ ਪੂਰੇ ਗੁਰੂ ਦੇ ਉਪਦੇਸ਼ ਰਾਹੀਂ ਅਹੰਕਾਰ ਦੀ ਮਣੀ ਨੂੰ ਮਾਰ ਕੇ ਜਿਉਂਦਿਆਂ ਸੰਸਾਰ ਦੇ ਵਿਕਾਰਾਂ ਵੱਲੋਂ ਮਰਿਆ ਰਹਿੰਦਾ ਹੈ। ਉਹ ਆਪਣੇ ਮਨ ਨੂੰ ਜਿੱਤ ਕੇ ਪਰਮਾਤਮਾ ਨੂੰ ਮਿਲ ਪੈਂਦਾ ਹੈ ਅਤੇ ਉਸ ਨੂੰ ਸੂਰਬੀਰ ਦਾ ਰੁਤਬਾ ਮਿਲਦਾ ਹੈ। ਉਹ ਕਿਸੇ ਵੀ ਚੀਜ਼ ਨੂੰ ਆਪਣਾ ਨਹੀਂ ਮੰਨਦਾ ਤੇ ਸਿਰਫ ਇੱਕ ਅਕਾਲ ਪੁਰਖ ਦਾ ਆਸਰਾ ਲੈਂਦਾ ਹੈ। ਉਹ ਦਿਨ ਰਾਤ ਸਰਬ ਸ਼ਕਤੀਮਾਨ ਪ੍ਰਭੂ ਨੂੰ ਸਿਮਰਦਾ ਰਹਿੰਦਾ ਹੈ। ਉਹ ਆਪਣੇ ਇਸ ਮਨ ਨੂੰ ਸਾਰਿਆਂ ਦੀ ਚਰਨ ਧੂੜ ਬਣਾਉਂਦਾ ਹੈ ਤੇ ਇਹੀ ਕਾਰ ਕਮਾਈ ਕਰਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਉਹ ਪਰਮਾਤਮਾ ਦੇ ਹੁਕਮ ਨੂੰ ਸਮਝ ਕੇ ਸਦਾ ਸੁਖੀ ਰਹਿੰਦਾ ਹੈ ਅਤੇ ਜੋ ਭਾਗਾਂ ਵਿੱਚ ਲਿਖਿਆ ਹੁੰਦਾ ਹੈ, ਉਹੀ ਹਾਸਲ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।